ਲੋ ਬਾਈ ਜੀ, ਅੱਜ ਆਪਾਂ ਨਾ ਸਤਨਾਮ ਵੀਰੇ ਤੋਂ ਕੋਹਿਨੂਰ ਹੀਰੇ ਬਾਰੇ ਜਾਣਕਾਰੀ ਲਵਾਂਗੇ ਵੀ ਇਹ ਹੀਰਾ ਕਿੱਥੇ ਦਾ ਹੈ ਤੇ ਹੁਣ ਕਿੱਥੇ ਪਿਆ ਹੈ। ਬਾਈ ਆਪਾਂ ਨੂੰ ਪੂਰੀ ਜਾਣਕਾਰੀ ਦੇਊਗਾ ਡੂੰਘਾਈ ਦੇ ਵਿੱਚ। ਲੈ ਬਾਈ ਸਤਨਾਮ, ਅੱਜ ਦੱਸ ਸਾਨੂੰ ਕੋਹਿਨੂਰ ਹੀਰੇ ਬਾਰੇ।
ਹਾਂ ਬਈ, ਅੱਜ ਕੋਹਿਨੂਰ ਹੀਰੇ ਬਾਰੇ ਆਪਾਂ ਗੱਲ ਕਰਦੇ ਹਾਂ ਨਾ। ਅਸਲ ਦੇ ਵਿੱਚ ਜਿਹੜਾ ਇਹ ਕੋਹਿਨੂਰ ਹੀਰਾ ਸੀਗਾ, ਵੈਸੇ ਇਹ ਹੀਰਾ ਸੀ ਪਹਿਲਾਂ ਤਾਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਆਮ ਹੀਰਾ ਹੁੰਦਾ ਨਾ, ਇਹਦਾ ਨਾਮ ਕੋਹਿਨੂਰ ਹੀਰਾ ਜਿਹੜਾ ਉਹ ਬਹੁਤ ਟਾਈਮ ਬਾਅਦ ਦੇ ਵਿੱਚ ਪਿਆ, ਬਹੁਤ ਸਾਲਾਂ, 300-400 ਸਾਲਾਂ ਬਾਅਦ ਇਹਦਾ ਨਾਮ ਪਿਆ ਕੋਹਿਨੂਰ ਹੀਰਾ। ਤੇ ਸ਼ੁਰੂਆਤ ਦੇ ਵਿੱਚ ਜਿਹੜਾ ਆਪਣਾ ਆਂਧਰਾ ਪ੍ਰਦੇਸ਼ ਆ ਗਿਆ ਤੇ ਇੱਕ ਤੇਲੰਗਾਨਾ ਆ ਗਿਆ। ਇੱਥੇ ਨਾ ਇੱਕ ਰਿਆਸਤ ਹੈ ਗੋਲਕੁੰਡਾ। ਤਾਂ ਇਹ ਜਿਹੜਾ ਹੀਰਾ ਸੀਗਾ, ਉੱਥੇ ਕਾਕਤੀਆ ਸੀ ਜਿਹੜੇ, ਉਹ ਰਾਜ ਕਰਦੇ ਸੀ ਉਸ ਟਾਈਮ ਤੇ। ਤੇ ਉਹਨਾਂ ਦੇ ਟਾਈਮ ਦੇ ਵਿੱਚ ਇਹ ਹੀਰਾ ਸੀਗਾ ਜਿਹੜਾ, ਇਹ ਉੱਥੇ ਸੀਗਾ। ਤਾਂ ਉਹਨਾਂ ਨੇ ਕੀ ਕੀਤਾ, ਇਸ ਹੀਰੇ ਨੂੰ ਉੱਥੇ ਇੱਕ ਭੱਦਰ ਕਾਲੀ ਮਾਤਾ ਹੈ ਜਿਹੜੀ, ਉਹਦਾ ਇੱਕ ਨਾ ਮੰਦਿਰ ਬਣਿਆ ਹੋਇਆ ਹੈ। ਤੇ ਉੱਥੇ ਇੱਕ ਮੂਰਤੀ ਸੀ, ਉਹਦੀ ਇਹ ਖੱਬੀ ਅੱਖ ਦੇ ਵਿੱਚ ਜੜਤਾ ਸੀ ਉਹਨਾਂ ਨੇ, ਠੀਕ ਹੈ। ਤੇ ਉਸ ਟਾਈਮ ਤੇ ਰਾਜ ਸੀਗਾ ਖਲਜੀ ਦਾ, ਖਲਜੀ ਵੰਸ਼ ਸੀ ਜਿਹੜਾ ਆਪਣਾ ਖਿਲਜੀ ਵੰਸ਼ ਚੱਲਦਾ, ਹਾਂ, ਉੱਥੇ ਉਹ ਸੀਗਾ ਅਲਾਉਦੀਨ ਖਲਜੀ। ਤਾਂ ਜਿਹੜਾ ਅਲਾਉਦੀਨ ਖਲਜੀ ਸੀਗਾ, ਉਹਦਾ ਇੱਕ ਕਮਾਂਡਰ ਸੀਗਾ, ਸੈਨਿਕ ਸੀਗਾ ਮਲਿਕ ਕਫੂਰ। ਤੇ ਉਹ ਮਲਿਕ ਕਫੂਰ ਨੂੰ ਕਹਿੰਦਾ ਵੀ ਤੂੰ ਫੌਜ ਲੈ ਕੇ ਜਾ ਤੇ ਉਸ ਮੰਦਿਰ ਤੇ ਜਾ ਕੇ, ਉਸ ਰਿਆਸਤ ਦੇ ਵਿੱਚ ਜਾ ਕੇ ਤੂੰ ਹਮਲਾ ਕਰ, ਕਿਉਂਕਿ ਮੰਦਿਰਾਂ ਦੇ ਵਿੱਚ ਨਾ ਜਿਹੜੇ ਇਹ ਮੁਗਲ ਹੋ ਗਏ, ਠੀਕ ਹੈ, ਇਹ ਇਸ ਕਰਕੇ ਹਮਲਾ ਕਰਦੇ ਹੁੰਦੇ ਸੀਗੇ ਵੀ ਉੱਥੇ ਨਾ ਜ਼ਿਆਦਾ ਜਿਹੜਾ ਸੋਨਾ ਸੀਗਾ, ਜਿਹੜਾ ਹੀਰਾ ਸੀ ਨਾ, ਉਹ ਮੰਦਿਰਾਂ ਦੇ ਵਿੱਚ ਹੁੰਦਾ ਸੀਗਾ। ਤੇ ਉਸ ਰਿਆਸਤ ਤੇ ਨੇ ਮੰਨ ਲੈ ਮਲਿਕ ਕਫੂਰ ਨੇ ਫੌਜ ਲੈ ਕੇ ਹਮਲਾ ਕਰਤਾ। ਤਾਂ ਜਦੋਂ ਉੱਥੇ ਹਮਲਾ ਕੀਤਾ ਇਹਨੇ, ਤਾਂ ਉੱਥੇ ਸਾਰਾ ਸਮਾਨ ਸਭ ਕੁਝ ਲੁੱਟ ਲਿਆ ਜਦੋਂ ਇਹਨੇ, ਤਾਂ ਉਸ ਤੋਂ ਬਾਅਦ ਇਹ ਮੰਦਿਰ ਦੇ ਵਿੱਚ ਇਹਦੀ ਨਿਗਾਹ ਪੈ ਗਈ, ਕਿਉਂਕਿ ਹੀਰਾ ਜਿਹੜਾ ਉਹ ਚਮਕਦੀ ਬਹੁਤ ਹੁੰਦਾ। ਵੈਸੇ ਤਾਂ ਆਮ ਹੀਰੇ ਨੇ ਜਿਹੜੇ ਹਨਾ ਉਸ ਟਾਈਮ ਤੇ ਸੀਗੇ, ਹੀਰੇ ਸੀਗੇ ਜਿਹੜੇ ਬਹੁਤ ਚਮਕ ਰੱਖਦੇ, ਪਰ ਜਿਹੜਾ ਇਹ ਹੀਰਾ ਹੈਗਾ ਇਹਦੀ ਬਹੁਤ ਜ਼ਿਆਦਾ ਚਮਕ ਸੀ, ਤਾਂ ਹੀ ਇਹਦਾ ਨਾਮ ਕੋਹਿਨੂਰ ਹੀਰਾ ਪਿਆ ਸੀਗਾ। ਤਾਂ ਉਹ ਖੱਬੀ ਅੱਖ ਦੇ ਵਿੱਚ ਵੀ ਉਹਦਾ ਮੰਦਿਰ ਦੇ ਵਿੱਚ ਇੰਨਾ ਚਾਨਣ ਕਰ ਰੱਖਿਆ ਸੀ ਹੀਰੇ ਨੇ ਵੀ ਪਤਾ ਲੱਗਦਾ ਸੀ। ਤਾਂ ਉਹਨੇ ਜਦੋਂ ਦੇਖ ਲਿਆ ਵੀ ਉਹਦੀ ਖੱਬੀ ਅੱਖ ਦੇ ਵਿੱਚ ਹੀਰਾ ਜੜਿਆ ਹੋਇਆ, ਤਾਂ ਉਹਨੇ ਕੱਢ ਲਿਆ। ਉਸ ਟਾਈਮ ਤੇ ਇਹਦਾ ਨਾਮ, ਮਤਲਬ ਆਪਾਂ ਗੱਲ ਕਰ ਰਹੇ ਹਾਂ ਕੋਹਿਨੂਰ ਹੀਰੇ ਦੀ, ਪਰ ਇਹ ਇਸ ਟਾਈਮ ਤੇ ਹੀਰਾ ਹੈ, ਠੀਕ ਹੈ। ਪਰ ਅੱਜ ਉਹ ਕੋਹਿਨੂਰ ਹੀਰਾ ਬਣ ਗਿਆ। ਉਸ ਟਾਈਮ ਤੇ ਤਾਂ ਉਹਨਾਂ ਨੇ ਕੋਈ ਨਾਮ ਨਹੀਂ ਸੀ ਉਹਦਾ ਵੀ ਉਹ ਕੋਹਿਨੂਰ ਹੀਰਾ। ਉਹਦਾ ਜਿਹਦੇ ਵੀ ਹੱਥ 'ਚ ਲੱਗ ਗਿਆ, ਉਹ ਅਲਾਉਦੀਨ ਖਲਜੀ ਦੇ ਲੱਗ ਗਿਆ, ਮਲਿਕ ਕਫੂਰ ਦੇ ਲੱਗ ਗਿਆ, ਉਹ ਉਹਦਾ ਹੀਰਾ ਹੀ ਬਣ ਗਿਆ, ਸਮਝ ਲਓ ਵੀ ਉਹਦਾ ਹੀਰਾ ਹੈ। ਤਾਂ ਉੱਥੋਂ ਉਹ ਹੀਰਾ ਮਲਿਕ ਕਫੂਰ ਲੈ ਆਇਆ। ਤਾਂ ਇੱਕ ਹੀਰੇ ਨਾਲ ਇਹ ਗੱਲ ਵੀ ਜੁੜੀ ਹੋਈ ਸੀ, ਜੁੜੀਆਂ ਹੋਈਆਂ ਨੇ, ਜਿਵੇਂ ਆਪਾਂ ਕਹਿੰਦੇ ਕਹਾਣੀਆਂ ਬਣੀਆਂ, ਜਿਹਦੇ ਲਵੇ ਵੀ ਇਹ ਹੀਰਾ ਗਿਆ ਹੈ, ਉਹ ਬੰਦਾ 5 ਸਾਲ ਲਾ ਲੈ, 6 ਸਾਲ ਲਾ ਲੈ, 2 ਸਾਲ ਲਾ ਲੈ, ਸਾਲ ਬਾਅਦ ਉਹਦਾ ਕਤਲ ਹੋਇਆ, ਕਿਉਂਕਿ ਬਹੁਤ ਜ਼ਿਆਦਾ ਕੀਮਤੀ ਹੀਰਾ ਸੀ, ਕੀਮਤੀ ਸੀਗਾ ਨਾ, ਹਰ ਇੱਕ ਨੂੰ ਹੁੰਦੀ ਹੈ ਲਾਲਚ ਹੋ ਜਾਂਦਾ।
ਕੀਮਤੀ ਹੀਰਾ।
ਤਾਂ ਉੱਥੋਂ ਇਹ ਹੀਰਾ ਸੀਗਾ ਜਿਹੜਾ ਇਹ ਮਲਿਕ ਕਫੂਰ ਲਿਆਇਆ। ਤਾਂ ਉਸ ਤੋਂ ਬਾਅਦ 5-6 ਸਾਲ ਅਲਾਉਦੀਨ ਖਲਜੀ ਦੀ 5-6 ਸਾਲਾਂ ਬਾਅਦ ਮੌਤ ਹੁੰਦੀ ਹੈ, ਬਹੁਤ ਜ਼ਿਆਦਾ ਭਿਆਨਕ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਹੁਤ ਜ਼ਿਆਦਾ ਭਿਆਨਕ ਹਾਦਸਾ ਵਾਪਰ ਗਿਆ ਨਾ, ਬਹੁਤ ਜ਼ਿਆਦਾ ਭਿਆਨਕ ਮੌਤ ਹੋਈ ਉਹਦੀ, ਬਹੁਤ ਭਿਆਨਕ ਤਰੀਕੇ ਨਾਲ। ਤਾਂ ਉਹ ਹੀਰਾ ਲੱਗ ਜਾਂਦਾ ਹੱਥ ਫਿਰ ਮਲਿਕ ਕਫੂਰ ਦੇ, ਖੁਦ ਉਹੀ ਰਾਜ ਕਰਨ ਲੱਗ ਜਾਂਦਾ। ਤਾਂ ਉਸ ਤੋਂ ਬਾਅਦ ਮਲਿਕ ਕਫੂਰ ਹੁੰਦਾ ਜਿਹੜਾ, ਉਹਦੀ ਵੀ ਮੌਤ ਹੋ ਜਾਂਦੀ ਹੈਗੀ। ਤਾਂ ਇਹ ਜਿਹੜਾ ਹੀਰਾ ਹੁੰਦਾ, ਇਹਦਾ ਕੋਈ ਪਤਾ ਹੀ ਨਹੀਂ ਲੱਗਦਾ ਵੀ ਹੁਣ ਉਹ ਕਿੱਧਰ ਗਿਆ। ਹਾਂ ਬਾਈ, ਆਪਾਂ ਹਨਾ, ਆਪਾਂ ਮਤਲਬ ਜਿਹੜਾ ਹੀਰਾ ਸੀਗਾ ਉਹ ਨਾ, ਉਹ ਮਲਿਕ ਕਫੂਰ ਕੋਲੇ ਸੀਗਾ। ਤਾਂ ਮਲਿਕ ਕਫੂਰ ਤੋਂ ਬਾਅਦ ਪਤਾ ਨਹੀਂ ਲੱਗਦਾ ਵੀ ਉਹ ਹੀਰਾ ਕਿੱਥੇ ਗਿਆ। ਤੇ ਉਦੋਂ ਨਾ ਮਤਲਬ ਵੀ ਜਿਹੜੇ ਵੀ ਵੰਸ਼ ਸੀਗੇ, ਇਹ ਤੁਗਲਕ ਹੋ ਗਿਆ, ਖਿਲਜੀ ਹੋ ਗਿਆ ਹਨਾ, ਤੇ ਸੈਯਦ ਵੰਸ਼, ਬਹੁਤ ਵੰਸ਼ ਸੀਗੇ ਨਾ, ਬਹੁਤ ਵੰਸ਼ ਮਤਲਬ ਰਾਜ ਕਰਦੇ ਸੀ। ਤਾਂ ਉਸ ਟਾਈਮ ਤੇ ਇਹਦਾ ਹੀਰੇ ਦਾ ਕੋਈ ਪਤਾ ਨਹੀਂ ਲੱਗਿਆ ਵੀ ਲਗਭਗ ਤੁਸੀਂ ਐਂ ਲਾ ਲਓ 200 ਸਾਲ ਇਹਦਾ ਕੋਈ ਪਤਾ ਨਹੀਂ ਲੱਗਿਆ ਵੀ ਹੀਰਾ ਕਿੱਥੇ ਰਿਹਾ। ਉਸ ਤੋਂ ਬਾਅਦ ਲੋਧੀ ਵੰਸ਼ ਆਉਂਦਾ। ਤਾਂ ਲੋਧੀ ਵੰਸ਼ ਦਾ ਆਖਰੀ ਸ਼ਾਸਕ ਸੀ ਇਬਰਾਹਿਮ ਲੋਧੀ। ਤਾਂ ਜਿਹੜਾ ਇਬਰਾਹਿਮ ਲੋਧੀ ਸੀ, ਉਹ ਯੁੱਧ ਦੇ ਵਿੱਚ ਪਤਾ ਹੀ ਹੈ ਸਾਰਿਆਂ ਨੂੰ ਵੀ ਬਾਬਰ ਤੋਂ ਹਰਦਾ ਹੁੰਦਾ ਨਾ, ਉਹ ਲੋਧੀ ਵੰਸ਼ ਦਾ ਖਾਤਮਾ ਹੁੰਦਾ ਹੁੰਦਾ, ਪਾਣੀਪਤ ਦੀ ਲੜਾਈ ਹੁੰਦੀ ਹੁੰਦੀ ਹੈ। ਤਾਂ ਉੱਥੇ ਬਹੁਤ ਇਤਿਹਾਸਕਾਰਾਂ ਦਾ ਮਤ ਹੈ, ਰੀਅਲਟੀ 'ਚ ਕਿਸੇ ਨੂੰ ਨਹੀਂ ਪਤਾ। ਉਹ ਇੱਕ ਇਤਿਹਾਸਕਾਰ ਤਾਂ ਇਹ ਕਹਿੰਦਾ ਹੈ ਵੀ ਜਿਹੜਾ ਉਹ ਹੀਰਾ ਸੀਗਾ ਉਹ ਇਬਰਾਹਿਮ ਲੋਧੀ ਕੋਲੇ ਸੀਗਾ, ਜਦੋਂ ਹਾਰ ਗਿਆ ਤਾਂ ਉਹ ਬਾਬਰ ਨੂੰ ਦੇਤਾ। ਤਾਂ ਦੂਜਾ ਇਤਿਹਾਸਕਾਰ ਇਹ ਕਹਿੰਦੇ ਨੇ ਵੀ ਜਦੋਂ ਬਾਬਰ ਮੰਨ ਲਾ ਜਿੱਤ ਜਾਂਦਾ ਹੈ ਤਾਂ ਉਹ ਆਪਣੇ ਪੁੱਤਰ ਹਮਾਯੂੰ ਨੂੰ ਆਗਰੇ ਭੇਜਦਾ ਹੁੰਦਾ ਹੈ ਹਮਲਾ ਕਰਨ ਵਾਸਤੇ। ਉੱਥੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਇਹ ਹੀਰਾ ਮਿਲਦਾ ਹੁੰਦਾ ਹਮਾਯੂੰ ਨੂੰ। ਵੀ ਇਹ ਆਪਸ ਦੇ ਵਿੱਚ ਮਤਭੇਦ ਹੈ ਇਤਿਹਾਸਕਾਰਾਂ ਦਾ, ਹਜੇ ਕਿਸੇ ਨੂੰ ਕੁਝ ਨਹੀਂ ਪਤਾ, ਪੱਕਾ ਕਲੀਅਰ ਨਹੀਂ ਹੈਗਾ। ਤਾਂ ਉਸ ਤੋਂ ਬਾਅਦ ਜਦੋਂ ਇਹ ਹੀਰਾ ਹਮਾਯੂੰ ਨੂੰ ਮਿਲ ਜਾਂਦਾ ਹੈ, ਤਾਂ ਹਮਾਯੂੰ ਆ ਕੇ ਬਾਬਰ ਨੂੰ ਹੀਰਾ ਦੇ ਜਾਂਦਾ। ਤਾਂ ਬਾਬਰ ਦੀ ਬਹੁਤ ਭਿਆਨਕ ਤਰੀਕੇ ਨਾਲ ਮੌਤ ਹੋ ਜਾਂਦੀ ਹੈ। ਤਾਂ ਬਾਬਰ ਦੀ ਮੌਤ ਤੋਂ ਬਾਅਦ ਇੱਕ ਬਾਬਰ ਦਾ ਹੀ ਸੈਨਿਕ ਹੁੰਦਾ ਹੈਗਾ ਸ਼ੇਰ ਸ਼ਾਹ ਸੂਰੀ, ਉਹਦਾ ਹਮਾਯੂੰ ਨਾਲ ਲੜਾਈ ਹੋ ਜਾਂਦੀ ਉਹਦੀ। ਤਾਂ ਉਹ ਹਮਾਯੂੰ ਨੂੰ ਯੁੱਧ ਦੇ ਵਿੱਚ ਉਹ ਹਰਾ ਦਿੰਦਾ। ਤਾਂ ਜਦੋਂ ਹਮਾਯੂੰ ਨੂੰ ਯੁੱਧ ਦੇ ਵਿੱਚ ਹਰਾ ਦਿੰਦਾ ਤਾਂ ਹਮਾਯੂੰ ਉੱਥੋਂ ਭੱਜ ਜਾਂਦਾ। ਤੇ ਹਮਾਯੂੰ ਜਦੋਂ ਭੱਜ ਜਾਂਦਾ ਤਾਂ ਉਹ ਰਸਤੇ ਦੇ ਵਿੱਚ ਗੁਰੂ ਅੰਗਦ ਦੇਵ ਜੀ ਨੂੰ ਵੀ ਮਿਲਦਾ, ਤੇ ਗੁਰੂ ਅੰਗਦ ਦੇਵ ਜੀ ਤੋਂ ਮਿਲਣ ਤੋਂ ਬਾਅਦ ਉਹ ਈਰਾਨ ਵਗ ਜਾਂਦਾ। ਤਾਂ ਉੱਥੇ ਈਰਾਨ ਦਾ ਇੱਕ ਸ਼ਾਸਕ ਹੁੰਦਾ ਸ਼ਾਹ ਤਮਸ਼ਕ, ਉਹ ਉਹਦੀ ਬਹੁਤ ਸੇਵਾ ਕਰਦਾ ਹੈ ਹਮਾਯੂੰ ਦੀ। ਤੇ ਉਹਦੀ ਉੱਥੇ ਰਹਿ ਕੇ ਉਹ ਆਪਦੀ ਫੌਜ ਨੂੰ ਵੀ ਵਧੀਆ ਤਕੜਾ ਬਣਾਉਂਦਾ ਵੀ ਮੈਂ ਦੁਬਾਰੇ ਜਾ ਕੇ ਜਿੱਤ ਪ੍ਰਾਪਤ ਕਰਾਂ। ਤਾਂ ਉਸ ਤੋਂ ਬਾਅਦ ਜਦੋਂ ਫੌਜ ਨੂੰ ਤਕੜਾ ਬਣਾ ਲੈਂਦਾ ਤਾਂ ਦੁਬਾਰੇ ਆ ਕੇ ਉਹ ਲੜਾਈਆਂ ਦੇ ਵਿੱਚ ਆਪਾਂ ਨੇ ਇਤਿਹਾਸ ਦੇ ਵਿੱਚ ਪੜ੍ਹਿਆ ਵੀ ਆ ਵੀ ਉਹ ਦੁਬਾਰੇ ਫਿਰ ਜਿੱਤਦਾ ਹੁੰਦਾ ਹਮਾਯੂੰ। ਤਾਂ ਉਹਨੂੰ ਹਰਾ ਦਿੰਦਾ ਤਾਂ ਹਮਾਯੂੰ ਜਿੱਤ ਜਾਂਦਾ। ਤਾਂ ਹਮਾਯੂੰ ਸੋਚਦਾ ਯਾਰ ਵੀ ਮੇਰੀ ਬਹੁਤ ਵਧੀਆ ਹੈਲਪ ਕੀਤੀ ਹੈ ਨਾ ਸ਼ਾਹ ਤਮਸ਼ਕ ਨੇ। ਤਾਂ ਉਹ ਹੀਰਾ ਜਿਹੜਾ ਕੋਹਿਨੂਰ ਹੀਰਾ ਹੁੰਦਾ, ਹੀਰੀ ਹੁੰਦਾ ਇਸ ਟਾਈਮ ਦਾ ਨਾ, ਉਹ ਹੀਰੀ ਆ। ਤਾਂ ਉਹ ਉਹਨੂੰ ਦੇ ਆਉਂਦਾ ਸ਼ਾਹ ਤਮਸ਼ਕ ਨੂੰ।
ਤਾਂ ਉਸ ਤੋਂ ਬਾਅਦ ਹਰ ਇੱਕ ਰਾਜੇ ਦਾ ਆਪੋ ਆਪਣਾ ਲਗਾਵ ਹੁੰਦਾ ਨਾ ਇੱਕ ਦੂਜੇ ਨਾਲ, ਵੀ ਸਾਨੂੰ ਇਹ ਚੀਜ਼ ਮਿਲ ਜੇ, ਇਹ ਮਿਲ ਜੇ, ਹਨਾ। ਤਾਂ ਉਹ ਜਿਹੜਾ ਸ਼ਾਹ ਤਮਸ਼ਕ ਹੁੰਦਾ, ਉਹ ਸੋਚਦਾ ਹੁੰਦਾ ਵੀ ਭਾਰਤ ਦੇ ਵਿੱਚ ਇੱਕ ਅਹਿਮਦ ਨਗਰ ਹੈਗਾ ਦੱਖਣ ਦੇ ਵਿੱਚ, ਤੇ ਵੀ ਉੱਥੋਂ ਦਾ ਇੱਕ ਰਾਜਾ ਹੁੰਦਾ ਵੀ ਯਾਰ ਇਹ ਹੀਰਾ ਮੈਂ ਉਹ ਰਾਜੇ ਨੂੰ ਦੇਣਾ ਤੋਹਫੇ ਦੇ ਤੌਰ ਤੇ। ਤਾਂ ਜਦੋਂ ਉਹ ਰਾਇ ਬਣਾ ਲੈਂਦਾ ਤਾਂ ਉਹ ਇੱਕ ਦੂਤ ਨੂੰ ਬੁਲਾਉਂਦਾ, ਤਾਂ ਉਹ ਦੂਤ ਦੇ ਹੱਥ ਹੀਰਾ ਭੇਜਦਾ ਉਹ। ਜਦੋਂ ਉਹ ਦੂਤ ਦੇ ਹੱਥ ਹੀਰਾ ਭੇਜ ਦਿੰਦਾ ਤਾਂ ਉਹਨੂੰ ਨਾ ਤਾਂ ਉਹ ਹੀਰਾ ਮਿਲਦਾ ਤੇ ਨਾ ਉਹ ਦੂਤ ਮਿਲਦਾ। ਲਗਭਗ ਤੁਸੀਂ ਐਂ ਲਾ ਲਓ ਵੀ 100 ਸਾਲ ਲੰਘ ਜਾਂਦਾ ਗਾ, ਠੀਕ ਹੈ। ਉਹ ਹੀਰੇ ਦਾ ਕੁਛ ਨਹੀਂ ਪਤਾ ਲੱਗਦਾ ਹੁੰਦਾ, ਬਸ ਐਂ ਸਮਝ ਲਓ ਵੀ ਹੀਰਾ ਖਤਮ ਹੋ ਗਿਆ, ਵੀ ਉਹ ਕਿਤੇ ਨਹੀਂ ਹੈਗਾ। ਤਾਂ ਉਸ ਤੋਂ ਬਾਅਦ ਇੱਕ ਹੁੰਦਾ ਗਾ ਮੀਰ ਜੁਮਲਾ, ਹੁੰਦਾ ਉਹ ਇਰਾਨ ਦਾ, ਰਹਿੰਦਾ ਉਹ ਕਰਨਾਟਕਾ 'ਚ ਹੁੰਦਾ। ਤਾਂ ਉਹਦੇ ਕੋਲ ਇਹ ਹੀਰਾ ਮਿਲਦਾ। ਉਸ ਤੋਂ ਬਾਅਦ 100 ਸਾਲਾਂ ਬਾਅਦ ਉੱਥੇ ਹੀਰਾ ਮਿਲਦਾ। ਤਾਂ ਉੱਥੇ ਇੱਕ ਹੁਕਮਰਾਨ ਹੁੰਦਾ ਗਾ ਕਰਨਾਟਕਾ ਦਾ, ਉਹ ਕਰਨਾਟਕਾ ਦੀ ਹੁੰਦਾ ਹੁਕਮਰਾਨ, ਤੇ ਉਹ ਵੀ ਬਹੁਤ ਤਕੜਾ ਹੁੰਦਾ। ਤੇ ਜਿਹੜਾ ਮੀਰ ਜੁਮਲਾ ਹੁੰਦਾ ਉਹ ਵੀ, ਕਿਉਂਕਿ ਜਦੋਂ ਉਹਦੇ ਲਵੇ ਹੀਰਾ ਹੈਗਾ, ਹਨਾ, ਤੇ ਉਹ ਵਪਾਰੀ ਹੁੰਦਾ ਬਹੁਤ ਤਕੜਾ ਹੀਰਿਆਂ ਦਾ, ਤੇ ਉਹ ਡਰ ਜਾਂਦਾ ਵੀ ਯਾਰ, ਉਹਨੂੰ ਡਰ ਪੈਦਾ ਹੋ ਜਾਂਦਾ। ਤਾਂ ਉਹ ਕੀ ਕਰਦਾ, ਉਹ ਕਹਿੰਦਾ ਵੀ ਜਿਹੜਾ ਇੱਥੋਂ ਦਾ ਬਾਦਸ਼ਾਹ ਹੈ, ਮੇਨ ਹੈ, ਮੋਢੀ ਹੈ, ਕਿਉਂਕਿ ਉਹ ਈਰਾਨ ਦਾ ਹੁੰਦਾ, ਉਹਨੂੰ ਡਰ ਹੁੰਦਾ। ਤਾਂ ਉਹ ਜਾ ਕੇ ਉਸ ਟਾਈਮ ਤੇ ਰਾਜ ਹੁੰਦਾ ਸ਼ਾਹਜਹਾਂ ਦਾ, ਤੇ ਉਹ ਫਿਰ ਸ਼ਾਹਜਹਾਂ ਕੋਲ ਜਾਂਦਾ ਹੈ ਦਿੱਲੀ, ਦਿੱਲੀ ਸਿੰਘਾਸਨ ਤੇ ਬੈਠਿਆ ਹੁੰਦਾ ਸ਼ਾਹਜਹਾਂ, ਹਨਾ। ਤਾਂ ਉਹ ਦਿੱਲੀ ਜਾ ਕੇ ਜਦੋਂ ਉਹ ਸੋਚਦਾ ਵੀ ਯਾਰ ਮੈਂ ਦਿੱਲੀ ਸ਼ਾਹਜਹਾਂ ਕੋਲੇ ਜਾਣਾ ਹੈ, ਤਾਂ ਉਹਨੂੰ ਪਤਾ ਹੈ ਕਿਉਂਕਿ ਉਹ ਨਜ਼ਰਾਨਾ ਲਾ ਲਾ, ਹਨਾ, ਇਹ ਚੀਜ਼ਾਂ ਇਹ ਭੇਂਟ ਕਰਦੇ ਹੁੰਦੇ ਨੇ ਜਾਂ ਤੋਹਫੇ ਦੇ ਤੌਰ ਤੇ ਦਿੰਦੇ ਹੁੰਦੇ ਨੇ। ਤਾਂ ਉਹ ਕੋਹਿਨੂਰ ਹੀਰਾ ਲੈ ਕੇ ਉਹ ਸ਼ਾਹਜਹਾਂ ਕੋਲੇ ਵਗ ਜਾਂਦਾ। ਤਾਂ ਉਹ ਕੋਹਿਨੂਰ ਹੀਰਾ ਹੁੰਦਾ ਜਿਹੜਾ, ਤਾਂ ਉਹ ਸ਼ਾਹਜਹਾਂ ਨੂੰ ਦੇ ਦਿੰਦਾ। ਤੇ ਉਸ ਤੋਂ ਬਾਅਦ ਉਹ ਹੀਰਾ ਕਿੱਥੇ ਵਗ ਜਾਂਦਾ, ਦੁਬਾਰੇ ਭਾਰਤ ਦੇ ਵਿੱਚ ਆ ਜਾਂਦਾ ਨਾ। ਤੇ ਦੁਬਾਰੇ ਭਾਰਤ ਦੇ ਕਰਨਾਟਕਾ ਦੇ ਵਿੱਚ ਵੀ ਭਾਰਤ ਦੇ ਵਿੱਚ ਮਿਲਦਾ ਹੈ, ਪਹਿਲਾਂ ਬਾਬਰ ਕੋਲੇ ਹੁੰਦਾ ਹੈ, ਠੀਕ ਹੈ, ਫਿਰ ਕਰਨਾਟਕਾ ਦੇ ਵਿੱਚ ਆਉਂਦਾ, ਫਿਰ ਕਰਨਾਟਕਾ ਤੋਂ ਦੁਬਾਰੇ ਫਿਰ ਦਿੱਲੀ ਵਗ ਜਾਂਦਾ ਹੀਰਾ। ਤਾਂ ਜਦੋਂ ਦਿੱਲੀ ਜਾਂਦਾ ਤਾਂ ਸ਼ਾਹਜਹਾਂ ਕੋਲ ਹੁੰਦਾ। ਸ਼ਾਹਜਹਾਂ ਤੋਂ ਬਾਅਦ ਤੇ ਉਹਦਾ ਪੁੱਤਰ ਹੁੰਦਾ ਔਰੰਗਜ਼ੇਬ। ਤਾਂ ਸ਼ਾਹਜਹਾਂ ਦੀ ਮੌਤ ਤੋਂ ਬਾਅਦ ਇਹ ਹੀਰਾ ਕਿਹਦੇ ਕੋਲੇ ਵਗ ਜਾਂਦਾ? ਔਰੰਗਜ਼ੇਬ ਦੇ ਕੋਲ। ਤਾਂ ਔਰੰਗਜ਼ੇਬ ਕੋਲੇ ਜਾਣ ਤੋਂ ਬਾਅਦ ਔਰੰਗਜ਼ੇਬ ਕੀ ਸੋਚਦਾ ਹੈ ਵੀ ਯਾਰ ਇਹ ਹੀਰੇ ਨੂੰ ਤਰਾਸ਼ਿਆ ਜਾਵੇ, ਵਧੀਆ ਬਣਾਇਆ ਜਾਵੇ, ਮੈਂ ਇਹਨੂੰ ਹੋਰ ਸੋਹਣਾ ਬਣਾ ਲਾਂ। ਇੱਕ ਬੋਰਜੀਆ ਦਾ ਹਰਟੈਂਸ ਹੁੰਦਾ, ਹਰਟੈਂਸ ਨਾਮ ਆਉਂਦਾ ਬੋਰਜੀਆ ਦਾ, ਉਹ ਹੀਰੇ ਵਧੀਆ ਘੜਦਾ ਹੁੰਦਾ, ਵਧੀਆ ਬਣਾਉਂਦਾ ਹੁੰਦਾ। ਤਾਂ ਉਹ ਬਾਹਰਲੇ ਮੁਲਕ ਤੋਂ ਉਹਨੂੰ ਬੁਲਾਉਂਦਾ ਵੀ ਹੀਰਾ ਤਰਾਸ਼। ਤਾਂ ਉਹ ਹੀਰੇ ਨੂੰ ਤਰਾਸ਼ਦਾ ਹੁੰਦਾ ਤੇ ਗਲਤੀ ਨਾਲ ਕਿਤੇ ਕਮੀ ਰਹਿ ਜਾਂਦੀ, ਹੀਰਾ ਟੁੱਟ ਜਾਂਦਾ ਉੱਥੋਂ, ਤਾਂ ਇਹ ਟੁੱਟ ਕੇ ਛੋਟਾ ਜਿਹਾ ਰਹਿ ਜਾਂਦਾ। ਤਾਂ ਉਹ ਉਹਨੂੰ ਵੀ ਤਰਾਸ਼ ਦਿੰਦਾ ਵਧੀਆ ਵਧੀਆ ਤਰੀਕੇ ਨਾਲ। ਤਾਂ ਜਦੋਂ ਉਹ ਔਰੰਗਜ਼ੇਬ ਦੇ ਕੋਲੇ ਜਾਂਦਾ ਵੀ ਲੈ ਹੀਰਾ, ਹਨਾ, ਤਾਂ ਔਰੰਗਜ਼ੇਬ ਇਨਾਮ ਦੀ ਬਜਾਏ ਉਹਨੂੰ ਕਹਿੰਦਾ ਵੀ ਯਾਰ ਤੂੰ ਹੀਰਾ ਤੋੜਤਾ, ਹਨਾ, ਵੀ ਜੋ ਵੀ ਮਤਲਬ ਜਿਵੇਂ ਆਪਾਂ ਕਹਿੰਦੇ ਉਹਨੂੰ ਸਜ਼ਾ ਦਿੰਦਾ ਜਾਂ ਕੁਛ ਵੀ ਹੈ ਨਾ, ਗਲਤ ਬੋਲਦਾ ਉਹਨੂੰ, ਮਤਲਬ ਉਹਨੂੰ ਕੋਈ ਇਨਾਮ ਨਹੀਂ ਦਿੰਦਾ, ਉਹਨੂੰ ਗਲਤੀ ਬੋਲਦਾ ਨਾ। ਚਲ ਉਸ ਤੋਂ ਬਾਅਦ ਔਰੰਗਜ਼ੇਬ ਕੀ ਕਰਦਾ, ਇੱਕ ਨਾ ਸੁਣਿਆ ਹੋਣਾ ਆਪਾਂ ਨੇ ਤਖਤੇ ਤਾਊਸ, ਠੀਕ ਹੈ, ਤਖਤੇ ਤਾਊਸ ਜਿਹੜਾ ਬਣਿਆ ਹੋਇਆ ਉੱਥੇ ਨਾ ਮੋਰ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਦੋ ਮੋਰ ਬੈਠੇ ਨੇ ਉੱਥੇ ਤਖਤੇ ਤਾਊਸ ਦੇ ਵਿੱਚ। ਤਾਊਸ ਦਾ ਮਤਲਬ ਹੁੰਦਾ ਮਾਯੂਰ ਤੇ ਤਖਤ ਦਾ ਮਤਲਬ ਹੁੰਦਾ ਹੈ ਸਿੰਘਾਸਨ, ਠੀਕ ਹੈ। ਤਾਂ ਉੱਥੇ ਨਾ ਦੋ ਮੋਰ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ, ਮਤਲਬ ਕੀ ਕਹਿੰਦੇ ਹੁੰਦੇ ਮੂਰਤੀਆਂ, ਹਾਂ ਉਹ ਮੂਰਤੀਆਂ ਬਣੀਆਂ ਹੁੰਦੀਆਂ ਨੇ ਮੋਰ ਦੀਆਂ। ਤਾਂ ਉਹ ਮੋਰ ਦੀ ਅੱਖ ਦੇ ਵਿੱਚ ਜਿਹੜਾ ਔਰੰਗਜ਼ੇਬ ਆ ਉਹਨੂੰ ਹੀਰੇ ਨੂੰ ਜੜ ਦਿੰਦਾ। ਤਾਂ ਉਸ ਤੋਂ ਬਾਅਦ ਔਰੰਗਜ਼ੇਬ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਔਰੰਗਜ਼ੇਬ ਦਾ ਪੁੱਤਰ ਆ ਜਿਹੜਾ, ਨਾਮ ਸ਼ਾਇਦ ਉਹਦਾ ਹੈਗਾ ਬਹਾਦਰ ਸ਼ਾਹ, ਉਹ ਆਉਂਦਾ। ਤਾਂ ਉਸ ਤੋਂ ਬਾਅਦ ਐਂ ਮੰਨ ਲਓ ਵੀ ਔਰੰਗਜ਼ੇਬ ਦੇ ਟਾਈਮ ਦੇ ਵਿੱਚ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੇ ਜਿਹੜੀਆਂ ਖੋਖਲੀਆਂ ਹੋ ਜਾਂਦੀਆਂ ਨੇ, ਖਤਮ ਹੋ ਜਾਂਦੀ ਹੈ ਮੁਗਲਾਂ ਦੀ ਕਹਾਣੀ। ਤਾਂ ਬਹਾਦਰ ਸ਼ਾਹ ਵੀ ਬਹੁਤ ਟਾਈਮ ਨਹੀਂ ਰਹਿੰਦਾ। ਬਹਾਦਰ ਸ਼ਾਹ ਦੀ ਤੋਂ ਬਾਅਦ ਆਉਂਦਾ ਗਾ ਮੁਹੰਮਦ ਸ਼ਾਹ ਰੰਗੀਲਾ, ਤੇ ਉਹ ਰੰਗ ਰਲੀਆਂ ਮਨਾਉਂਦਾ ਰਹਿੰਦਾ, ਤਾਂ ਕਰਕੇ ਉਹਦਾ ਨਾਮ ਮੁਹੰਮਦ ਸ਼ਾਹ ਰੰਗੀਲਾ ਪਿਆ ਸੀ। ਤੇ ਮੁਹੰਮਦ ਸ਼ਾਹ ਰੰਗੀਲਾ ਜਿਹੜਾ ਉਹਦੇ ਕੋਲੋਂ ਹੀਰਾ ਆ ਜਾਂਦਾ। ਤਾਂ ਉਸ ਟਾਈਮ ਤੇ ਨਾਦਰ ਸ਼ਾਹ ਈਰਾਨ ਦਾ ਬਾਦਸ਼ਾਹ ਹੁੰਦਾ, ਉਹ ਹਮਲਾ ਕਰਦਾ ਆਪਣੇ ਇੱਥੇ ਆ ਕੇ। ਤਾਂ ਜਦੋਂ ਹਮਲਾ ਕਰਦਾ ਤਾਂ ਉਹ ਬਹੁਤ ਲੁੱਟ ਖੋਹ ਕਰ ਲੈਂਦਾ। ਤਾਂ ਮੁਹੰਮਦ ਸ਼ਾਹ ਰੰਗੀਲਾ ਦਾ ਮੰਤਰੀ ਕਹਿੰਦਾ ਵੀ ਯਾਰ ਠੀਕ ਹੈ ਨਾ, ਲੁੱਟ ਖੋਹ ਠੀਕ ਹੈ, ਕੋਈ ਗੱਲ ਨਹੀਂ, ਵੀ ਤੂੰ ਜਿਹੜੇ ਦਿੱਲੀ ਦੇ ਸੈਨਿਕ ਨੇ, ਠੀਕ ਹੈ, 10,000 20,000 30,000 ਰੋਜ਼ ਮਾਰਦਾ ਵਾ, ਕਹਿੰਦਾ ਵੀ ਤੂੰ ਇਹ ਨਾ ਕਰ, ਅਨਿਆਂ ਨਾ ਕਰ, ਠੀਕ ਹੈ, ਵੀ ਕੋਈ ਗੱਲ ਨਹੀਂ, ਵੀ ਤੂੰ ਜਿੰਨੀ ਰਕਮ ਲੈਣੀ ਹੈ ਤੂੰ ਲੈ ਲੈ। ਉਹ ਫਿਰ 90 ਕਰੋੜ ਰੁਪਇਆ ਮੰਗਦਾ ਹੁੰਦਾ ਇਹਨਾਂ ਤੋਂ ਵੀ ਇਹਦੇ ਬਦਲੇ 90 ਕਰੋੜ ਦੇ ਦਿਓ। ਤਾਂ ਇਹ ਕਿਵੇਂ ਨਾ ਕਿਵੇਂ ਕਰਕੇ ਸਾਰੇ 90 ਕਰੋੜ ਰੁਪਏ ਉਹਨੂੰ ਦੇ ਦਿੰਦੇ ਨੇ। ਤਾਂ ਇਹ ਫਿਰ ਜਸ਼ਨ ਮਨਾਉਣ ਲੱਗ ਜਾਂਦਾ। ਤਾਂ ਜਦੋਂ ਇਹ ਜਸ਼ਨ ਮਨਾਉਂਦਾ ਹੁੰਦਾ ਨਾ, ਇਹਦੇ ਨਾਲ ਇੱਕ ਰਾਣੀ ਹੁੰਦੀ ਹੈ, ਉਹ ਨੱਚਦੀ ਹੁੰਦੀ ਹੈ। ਉਹ ਰਾਣੀ ਮੁਹੰਮਦ ਸ਼ਾਹ ਰੰਗੀਲਾ ਦੇ ਕੋਲੇ ਵੀ ਨੱਚਦੀ ਹੁੰਦੀ ਹੈ। ਉਹ ਰਾਣੀ ਨੂੰ ਪਤਾ ਹੁੰਦਾ ਮੁਹੰਮਦ ਸ਼ਾਹ ਰੰਗੀਲਾ ਦਾ ਹਰ ਇੱਕ, ਜਦੋਂ ਹਨਾ ਆਪਾਂ ਕਿਸੇ ਨਾਲ ਲਗਾਵ ਰੱਖਦੇ ਹਾਂ, ਹਰ ਇੱਕ ਦੀ ਚੀਜ਼ ਬਾਰੇ ਉਹਨੂੰ, ਠੀਕ ਹੈ, ਪਤਾ ਲੱਗ ਜਾਂਦਾ।
ਸੀਕ੍ਰੇਟ ਕਹਿ ਦਿੰਦੇ ਆਪਾਂ।
ਹਾਂ, ਜਿਵੇਂ ਆਪਾਂ ਸੀਕ੍ਰੇਟ ਗੱਲ ਕਹਿੰਦੇ ਕੋਈ ਹਨਾ, ਪਤਾ ਹੁੰਦਾ। ਤਾਂ ਉਹ ਕਹਿੰਦੀ ਵੀ ਤੂੰ ਜਸ਼ਨ ਮਨਾ ਰਿਹਾ ਹੈ, ਠੀਕ ਹੈ ਨਾ, ਚੰਗੀ ਗੱਲ ਹੈ, ਤੂੰ 90 ਕਰੋੜ ਰੁਪਇਆ ਲੈ ਕੇ ਆਇਆ। ਤਾਂ ਵੀ ਕਹਿੰਦੀ ਜਿਹੜੀ ਕੀਮਤੀ ਚੀਜ਼ ਆ ਉਹ ਤਾਂ ਉੱਥੇ ਹੀ ਰਹਿ ਗਈ। ਉਹ ਕਹਿੰਦਾ ਕੀ? ਉਹ ਕਹਿੰਦਾ ਵੀ ਹੀਰਾ ਬਹੁਤ ਕੀਮਤੀ ਹੈ। ਉਹ ਕਹਿੰਦਾ ਅੱਛਾ, ਕਹਿੰਦੀ ਹਾਂ ਚੱਲ। ਉਧਰੋਂ ਮੁਹੰਮਦ ਸ਼ਾਹ ਰੰਗੀਲਾ ਨੂੰ ਪਤਾ ਲੱਗ ਜਾਂਦਾ ਵੀ ਨਾਦਰ ਸ਼ਾਹ ਆ ਗਿਆ ਵਾਪਸ, ਵੀ ਉਹ ਹੀਰਾ ਜਿਹੜਾ ਉਹ ਲੈ ਕੇ ਜਾਊਗਾ, ਕਿਵੇਂ ਨਾ ਕਿਵੇਂ ਉਹਨੂੰ ਪਤਾ ਲੱਗ ਜਾਂਦਾ। ਤਾਂ ਉਹ ਉਹਦੀ ਖੱਬੀ ਅੱਖ ਚੋਂ ਕੱਢ ਕੇ ਹੀਰਾ ਪੱਗ 'ਚ ਜੜ ਲੈਂਦਾ ਆਪਦੀ 'ਚ ਮੁਹੰਮਦ ਸ਼ਾਹ ਰੰਗੀਲਾ। ਤਾਂ ਉਹਨੂੰ ਪਤਾ ਲੱਗ ਜਾਂਦਾ ਵੀ ਇਹਨੇ ਆਪਦੀ ਪੱਗ 'ਚ ਜਿਹੜਾ ਜੜ ਲਿਆ। ਉਹ ਰਾਣੀ ਸਾਰਾ ਕੁਝ ਦੱਸ ਦਿੰਦੀ ਹੈ। ਤਾਂ ਉਹ ਕਹਿੰਦਾ ਯਾਰ ਆਪਾਂ ਗਲੇ ਮਿਲਦੇ ਹਾਂ, ਆਪਾਂ ਯਾਰ, ਆਪਾਂ ਮਿੱਤਰ ਹਾਂ ਨਾ। ਕਹਿੰਦਾ ਠੀਕ ਹੈ, ਗਲੇ ਮਿਲਦੇ ਨੇ। ਉਹ ਕਹਿੰਦਾ ਜਿਹੜੇ ਮਿੱਤਰ ਹੁੰਦੇ ਨੇ ਯਾਰ ਉਹ ਤਾਂ ਪੱਗ ਵੀ ਵਟਾਉਂਦੇ ਹੁੰਦੇ ਨੇ। ਤਾਂ ਉਹ ਪੱਗ ਵਟਾਉਂਦੇ ਨੇ, ਤਾਂ ਉਹ ਹੀਰਾ ਕੱਢ ਲੈਂਦਾ ਉੱਥੋਂ। ਤਾਂ ਹੀਰਾ ਨਾਦਰ ਸ਼ਾਹ ਜਿਹੜਾ ਉਹ ਹੀਰਾ ਲੈ ਜਾਂਦਾ। ਤਾਂ ਉਸ ਤੋਂ ਬਾਅਦ 5-6 ਸਾਲਾਂ ਬਾਅਦ ਨਾਦਰ ਸ਼ਾਹ ਦੀ ਮੌਤ ਹੁੰਦੀ ਆ। ਫਿਰ ਨਾਦਰ ਸ਼ਾਹ ਦਾ ਭਤੀਜਾ ਹੁੰਦਾ ਅਲੀ ਸ਼ਾਹ।
ਉਹਦੇ ਕੋਲੇ ਹੀਰਾ ਵਗ ਜਾਂਦਾ। ਫਿਰ ਉਸ ਤੋਂ ਬਾਅਦ ਅਲੀ ਸ਼ਾਹ ਵੀ ਕੋਈ ਜ਼ਿਆਦਾ ਟਾਈਮ ਨਹੀਂ ਰਹਿੰਦਾ, ਠੀਕ ਹੈ, ਕਿਉਂਕਿ ਹੀਰਾ ਹੁੰਦਾ ਉਹਦੇ ਕੋਲੇ, ਮਾਰ ਦਿੰਦੇ ਨੇ। ਤੇ ਫਿਰ ਅਲੀ ਸ਼ਾਹ ਕੋਲੇ ਇਹ ਹੀਰਾ ਜਾਂਦਾ, ਹੀਰਾ ਵਗ ਗਿਆ ਅਲੀ ਸ਼ਾਹ ਕੋਲ ਨਾ। ਤੇ ਇਹ ਬਹੁਤ ਲੰਮਾ ਪ੍ਰੋਸੈਸ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਮੈਂ ਬਹੁਤ ਡੂੰਘਾਈ ਦੇ ਵਿੱਚ ਪੜ੍ਹਿਆ ਹੋਇਆ ਕੋਹਿਨੂਰ ਹੀਰੇ ਬਾਰੇ, ਇਹ ਬਹੁਤ ਜ਼ਿਆਦਾ ਲੰਮਾ ਪ੍ਰੋਸੈਸ ਹੈ। ਹੁਣ ਆਪਣੇ ਕੋਲੇ, ਮੇਰੇ ਕੋਲ ਟਾਈਮ ਵੀ ਘੱਟ ਹੈ, ਬਾਕੀ ਬਾਈ ਸੀਜ਼ਨ ਦਾ ਟਾਈਮ ਹੈ ਨਾ, ਤੇ ਹੁਣ ਕੰਮ ਵੀ ਕਰਨਾ।
ਆਪਾਂ ਨੈਕਸਟ ਪਾਰਟ ਬਣਾ ਦਾਂਗੇ ਵੀਡੀਓ ਦਾ, ਵੀਡੀਓ 2 ਕਰ ਦਾਂਗੇ ਆਪਾਂ। ਵੀਡੀਓ 2 ਦੂਸਰੇ ਪਾਰਟ 'ਚ ਆਪਾਂ ਜਿਹੜੀ ਰਹਿੰਦੀ ਜਾਣਕਾਰੀ ਹੈ ਵੀ ਹੁਣ ਇਹ ਹੀਰਾ ਕਿੱਥੇ ਆ, ਐਂਡ ਇਹਦਾ ਹੀਰੇ ਦਾ ਕਿੱਥੇ ਹੋਇਆ, ਵੀ ਕਿੱਥੇ ਰੱਖਿਆ ਗਿਆ ਐਂਡ ਤੇ, ਹਨਾ, ਆਪਾਂ ਉਹ ਚੀਜ਼ ਆਪਾਂ ਦੂਸਰੀ ਵੀਡੀਓ 'ਚ ਬਣਾ ਦਾਂਗੇ। ਸੋ ਵੀਰੋ, ਅਗਲੀ ਜਾਣਕਾਰੀ ਲਈ ਆਪਣੀ ਸੈਕੰਡ ਵੀਡੀਓ ਜ਼ਰੂਰ ਆ ਜੂਗੀ ਜਲਦ, ਉਹ ਦੇਖ ਲਿਓ। ਧੰਨਵਾਦ।